ਸਤਿ ਸ਼੍ਰੀ ਅਕਾਲ ਦੋਸਤੋ। ਨਵੀਂ ਲਈ ਹੋਈ ਸਵਿਫਟ ਜਿਹੜੀ ਸਾਢੇ ਅੱਠ ਲੱਖ ਰੁਪਏ ਦੀ ਆਉਂਦੀ ਹੈ, ਤੁਹਾਨੂੰ ਦਸ ਲੱਖ ਤੋਂ ਉੱਪਰ ਘਾਟਾ ਦੇ ਕੇ ਜਾਂਦੀ ਹੈ, ਤੇ ਜਿਹੜੀ ਤੁਸੀਂ ਸੈਕੰਡ ਹੈਂਡ ਸਾਡੇ ਵਰਗਿਆਂ ਤੋਂ ਖਰੀਦਦੇ ਹੋ ਤਿੰਨ ਲੱਖ ਦੀ, ਉਹ ਤੇ ਕੇ ਜਾਂਦੀ ਹੈ ਤੁਹਾਨੂੰ ਸਾਢੇ ਚਾਰ ਲੱਖ ਰੁਪਏ ਦਾ ਘਾਟਾ। ਠੀਕ ਹੈ? ਟੋਟਲ ਜਿੰਨੇ ਦੀ ਸਵਿਫਟ ਆਉਂਦੀ ਹੈ, ਨਵੀਂ ਤੇ ਪੁਰਾਣੀ ਲੈਣ ਦੇ ਵਿੱਚ ਓਨੇ ਦੇ ਘਾਟੇ ਦਾ ਤਾਂ ਡਿਫਰੈਂਸ ਹੈ। ਜੇ ਨਹੀਂ ਯਕੀਨ ਆਉਂਦਾ, ਮੈਂ ਡਿਟੇਲਡ ਵੀਡੀਓ ਬਣਾ ਰਿਹਾ ਕਿਵੇਂ ਨਵੀਂ ਸਵਿਫਟ ਤੁਹਾਨੂੰ ਦਸ ਲੱਖ ਦਾ ਘਾਟਾ ਦਿੰਦੀ ਹੈ ਤੇ ਪੁਰਾਣੀ ਕਿਵੇਂ ਤਿੰਨ ਲੱਖ ਦਾ। ਸਭ ਤੋਂ ਪਹਿਲਾਂ ਨੋਟ ਕਰੀ ਜਾਓ ਸਾਰੀਆਂ ਚੀਜ਼ਾਂ। ਜੇ ਤਾਂ ਵੀਡੀਓ ਦੇ ਵਿੱਚ ਤਰਕ ਹੋਇਆ ਤਾਂ ਤਾਂ ਸ਼ੇਅਰ ਕਰ ਦਿਓ ਮੇਰੇ ਵੀਰ, ਜੇ ਤਰਕ ਨਾ ਹੋਇਆ ਤਾਂ ਤੁਸੀਂ ਆਰਗੂ ਕਰ ਸਕਦੇ ਹੋ। ਮੇਰਾ ਨੰਬਰ ਚੱਲ ਰਿਹਾ, ਮਤਲਬ ਮੈਨੂੰ ਪੁੱਛ ਸਕਦੇ ਹੋ ਸਵਾਲ ਔਰ ਥੱਲੇ ਕਮੈਂਟਾਂ 'ਚ ਲਿਖ ਸਕਦੇ ਹੋ। ਮੈਂ ਕੋਈ ਇਹ ਨਹੀਂ ਚਾਹੁੰਦਾ ਕਿ ਮੈਥੋਂ ਕੋਈ ਕਾਰ ਲੈਣ ਆਵੇ, ਕਿਤੋਂ ਮਰਜ਼ੀ ਤੁਸੀਂ ਕਾਰ ਲਓ ਯਾਰ। ਅਸਲ ਮੇਂ ਤਾਂ ਮੈਂ ਮੇਰੀਆਂ ਵੀਡੀਓਜ਼ ਤੁਸੀਂ ਦੇਖੋਗੇ, ਜ਼ਿਆਦਾਤਰ ਮੈਂ ਇਹ ਕਹਿਣਾ ਹੁੰਦਾ ਵੀ ਕਾਰ ਲਓ ਹੀ ਨਾ ਜੇ ਤੁਹਾਡਾ ਸਰਦਾ, ਬਟ ਜੇ ਨਹੀਂ ਸਰਦਾ then Swift ਦਾ ਆਪਾਂ ਲੈਂਦੇ ਹਾਂ। ਸਵਿਫਟ ਮੰਨ ਲਓ ਸਵਿਫਟ ਵੀ ਐਕਸ ਆਈ ਦੀ ਜਿਹੜੀ ਪੰਜਾਬ ਦੇ ਵਿੱਚ ਕੀਮਤ ਹੈ, ਮੰਨ ਲਓ ਸਾਰੀ ਅਸੈਸਰੀ ਲਾ ਕੇ, ਟੈਕਸ ਟੁਕਸ ਲਾ ਕੇ ਗੱਡੀ ਆਉਂਦੀ ਹੈ ਸਾਢੇ ਅੱਠ ਲੱਖ ਰੁਪਏ ਦੀ, ਉਹਦੇ 'ਚ ਕਾਪੀ ਵੀ ਮੈਂ ਨਾਲ ਜੋੜ ਲਈ। ਠੀਕ ਹੈ ਜੀ। ਰੇਟ ਆਫ ਇੰਟਰਸਟ, ਜੇ ਤੁਸੀਂ ਵਿਆਜ ਤੇ ਪੈਸਾ ਲਿਆ ਹੋਇਆ, ਜਿਹੜੇ ਵੀਰਾਂ ਨੇ ਤਾਂ ਵਿਆਜ ਤੇ ਚੱਕੀ ਹੋਇਆ, ਕੋਈ ਡੇਢ ਰੁਪਿਆ ਸੈਂਕੜਾ ਚੱਕਦਾ, ਜਾਂ ਤਾਂ ਜੇ ਤੁਹਾਡੇ ਕੋਲ ਤਿੰਨ ਚਾਰ ਲੱਖ ਰੁਪਿਆ ਪਿਆ ਸੀਗਾ, ਉਹ ਅਮਾਉਂਟ ਹੋ ਸਕਦਾ ਕਿਤੇ ਦਸ ਗਿਆਰਾਂ ਪਰਸੈਂਟ ਰੇਟ ਆਫ ਇੰਟਰਸਟ ਦੇ ਹਿਸਾਬ ਨਾਲ ਯੂਜ਼ ਹੋ ਜਾਂਦੀ। ਮੈਂ ਵਿਆਜ ਦਰ ਸਾਲਾਨਾ ਪਿੰਡਾਂ 'ਚ ਇਹੀ ਚੱਲਦੀ ਹੈ, ਗਿਆਰਾਂ ਪਰਸੈਂਟ ਲਾਈ ਹੈ, ਨੱਬੇ ਪੈਸੇ, ਨੱਬੇ ਬਾਨਵੇਂ ਪੈਸੇ। ਠੀਕ ਹੈ? ਇੰਨੇ 'ਚ ਵੀ ਕਿਸੇ ਨੂੰ ਪੈਸੇ ਮਿਲਦੇ ਨਹੀਂ ਹੈਗੇ। ਵੀਡੀਓ ਪਿੰਡਾਂ ਵਾਲਿਆਂ ਵਾਸਤੇ ਹੈ। ਜਿਹੜੇ ਸਟੇਟ ਬੈਂਕ ਆਫ ਇੰਡੀਆ ਦੇ ਕਲਰਕ ਨੇ, ਉਹਨਾਂ ਨੂੰ ਮੇਰੀਆਂ ਵੀਡੀਓਜ਼ ਦੇਖਣ ਦੀ ਜ਼ਰੂਰਤ ਸ਼ਾਇਦ ਹੈ ਨਹੀਂ, ਕਿਉਂਕਿ ਉਹ ਮੈਥੋਂ ਜ਼ਿਆਦਾ ਸਿਆਣੇ ਆ। ਲੋਨ ਤੁਹਾਡਾ ਬਈ ਮੰਨ ਲਓ ਵੀ ਸਾਢੇ ਅੱਠ ਲੱਖ ਦੀ ਆਪਾਂ ਲਾਇਆ, ਠੀਕ ਹੈ, ਵਿਆਜ ਦੀ ਦਰ ਗਿਆਰਾਂ ਪਰਸੈਂਟ ਲਾਈ, ਪੰਜ ਸਾਲਾਂ ਤੁਸੀਂ ਲੋਨ ਕਰਾਉਣੇ ਹੋ ਨਵੀਂ ਕਾਰ ਤੇ, ਕੁੱਲ ਵਿਆਜ ਬਣ ਗਿਆ ਲਈ ਮੂਲ ਸਾਢੇ ਅੱਠ, ਗਿਆਰਾਂ ਪਰਸੈਂਟ ਰੇਟ ਆਫ ਇੰਟਰਸਟ, ਪੰਜ ਸਾਲਾਂ ਦੀ ਮਿਆਦ, ਪੂਰਾ ਵਿਆਜ ਬਣ ਗਿਆ ਚਾਰ ਲੱਖ ਸਤਾਹਠ ਹਜ਼ਾਰ ਰੁਪਈਆ। ਲਿਖੀ ਚੱਲੋ, ਕਾਪੀ ਲੈ ਲਓ, ਬਾਕੀ ਨੀਚੇ ਮੈਂ ਚਲਾ ਦੂੰਗਾ। ਡੈਪਰੀਸੀਏਸ਼ਨ ਦਸ ਸਾਲ ਮੰਨ ਲਓ ਗੱਡੀ ਤੁਸੀਂ ਰੱਖੀ, ਕਿਉਂਕਿ ਨਵੀਂ ਲੈਣੇ ਦਸ ਸਾਲ ਰੱਖਾਂਗੇ। ਡੈਪਰੀਸੀਏਸ਼ਨ ਘੱਟੋ ਘੱਟ ਦਸ ਸਾਲ ਤੋਂ ਬਾਅਦ ਪਝੱਤਰ ਪਰਸੈਂਟ ਹੋ ਜਾਂਦੀ ਹੈ ਗੱਡੀ ਦੀ। ਠੀਕ ਹੈ? ਸਾਢੇ ਅੱਠ ਲੱਖ ਦੀ ਜੇ ਪਝੱਤਰ ਪਰਸੈਂਟ ਆਪਾਂ ਘਟਾ ਦਈਏ ਤਾਂ ਛੇ ਲੱਖ ਸੈਂਤੀ ਹਜ਼ਾਰ ਰੁਪਈਆ ਉੱਡ ਗਿਆ। ਠੀਕ ਹੈ ਜੀ? ਇਹਨੂੰ ਜੋੜੀ ਚੱਲਿਓ, ਮਗਰ ਸਵਾ ਕੁ ਦੋ ਦੀ ਗੱਡੀ ਰਹਿ ਗਈ। ਦਸ ਸਾਲ ਬਾਅਦ ਜੇ ਤੁਸੀਂ ਗੱਡੀ ਵੇਚਦੇ ਹੋ, ਸਾਢੇ ਅੱਠ ਲੱਖ ਦੀ ਜਿਹੜੀ ਕੀਮਤ ਸੀਗੀ ਉਹਦਾ ਸਿਰਫ ਤੁਹਾਨੂੰ ਪੱਚੀ ਪਰਸੈਂਟ ਹੀ ਮਿਲਣਾ, ਦੋ ਲੱਖ ਬਾਰਾਂ ਤੇਰਾਂ ਹਜ਼ਾਰ ਰੁਪਈਆ। ਇੰਨੇ ਦੀ ਗੱਡੀ ਤੁਹਾਡੀ ਵਿਕੂ। ਜੇ ਅੱਜ ਚੌਵੀ ਦੇ ਵਿੱਚ ਕੋਈ ਕਢਾ ਰਿਹਾ ਨਾ, ਦੋ ਹਜ਼ਾਰ ਚੌਂਤੀ ਚ ਚਾਲ ਚੱਲਣੀ ਖਤਮ ਹੋ ਜੂ ਸਵਿਫਟ ਦਾ। ਪੈਟਰੋਲ ਗੱਡੀਆਂ, ਡੀਜ਼ਲ ਗੱਡੀਆਂ ਲਗਭਗ ਬੰਦ ਹੋਣ ਦੀ ਕਗਾਰ ਤੇ ਹੋਣਗੀਆਂ। ਵੱਧ ਤੋਂ ਵੱਧ ਪੋਸੀਬਲ ਰੇਟ ਤੁਹਾਨੂੰ ਦੋ ਤੋਂ ਮਾੜਾ ਮੋਟਾ ਉੱਪਰ ਮਿਲ ਸਕਦਾ। ਸੋ ਕਮੈਂਟ ਜ਼ਰੂਰ ਕਰਿਓ ਮੇਰੇ ਵੀਰ ਸਿਆਣੇ ਜਿਹੜੇ। ਹੁਣ ਆਪਾਂ ਬੀਮੇ ਦੇ ਖਰਚੇ ਦਾ ਜੋੜੀਏ।
ਜਿਹਨੂੰ ਆਪਾਂ ਭੁੱਲੀ ਜਾਂਦੇ ਹਾਂ। ਪਹਿਲੇ ਸਾਲ ਪੱਚੀ ਹਜ਼ਾਰ ਰੁਪਏ ਦਾ ਬੀਮਾ ਹੁੰਦਾ ਬਈ, ਫੁੱਲ ਬੀਮਾ। ਅਗਲੇ ਨੌਂ ਸਾਲ ਤੁਸੀਂ ਦਸ ਦਸ ਹਜ਼ਾਰ ਰੁਪਏ ਦਾ ਬੀਮਾ ਕਰਾਉਂਗੇ ਜੇ ਫਸਟ ਪਾਰਟੀ ਕਰਾਉਂਦੇ ਹੋ। ਮੈਂ ਉੱਧਰ ਵੀ ਉਸੇ ਤਰ੍ਹਾਂ ਜੋੜੂੰ। ਤੇ ਨੱਬੇ ਹਜ਼ਾਰ ਉਹ ਬਣ ਗਿਆ, ਪੱਚੀ ਪਹਿਲੇ ਸਾਲ ਦਾ, ਨੱਬੇ ਨੌਂ ਸਾਲਾਂ ਦਾ, ਤੇ ਕੁੱਲ ਬੀਮਾ ਬਣ ਗਿਆ ਬਾਈ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਜੋੜ ਲਓ ਮੇਰੇ ਵੀਰ। ਮੇਨਟੇਨੈਂਸ ਪਹਿਲੇ ਪੰਜ ਸਾਲ ਸੱਤ ਕੁ ਹਜ਼ਾਰ ਰੁਪਈਆ ਸਾਲ ਦਾ, ਕੋਈ ਜ਼ਿਆਦਾ ਨਹੀਂ ਮੈਂ ਲਾਇਆ। ਵਿੱਚ ਹੀ ਇਹਦੇ 'ਚ ਮਗਲੈਲ ਮਗਲੂਲ ਫਿਲਟਰ ਫੁਲਟਰ ਸਾਰੇ ਆ ਗਏ, ਸੱਤ ਹਜ਼ਾਰ ਸਾਲ ਦਾ। ਪਹਿਲੇ ਪੰਜ ਸਾਲ ਦਾ ਸੱਤ ਹਜ਼ਾਰ ਦੇ ਹਿਸਾਬ ਨਾਲ ਪੈਂਤੀ ਹਜ਼ਾਰ ਬਣ ਗਿਆ। ਅਗਲੇ ਪੰਜ ਸਾਲਾਂ ਦਾ ਮੈਂ ਦਸ ਕੁ ਹਜ਼ਾਰ ਲਾਇਆ ਵੀ ਕਦੇ ਮਾੜੀ ਮੋਟੀ ਦਿੱਕਤ ਵੀ ਹੋ ਸਕਦੀ ਹੈ, ਕਦੇ ਨਾਰਮਲੀ ਸਵਿਫਟ ਦਾ ਏ ਸੀ ਉਸੀ ਖੜ੍ਹ ਜਾਂਦਾ ਪੰਜ ਕੁ ਸਾਲ ਬਾਅਦ। ਅਗਲੇ ਪੰਜ ਸਾਲਾਂ ਦਾ ਪੰਜਾਹ ਹਜ਼ਾਰ ਲਾਇਆ ਮੈਂ, ਟੋਟਲ ਪਚਾਸੀ ਹਜ਼ਾਰ ਰੁਪਈਆ ਤੁਹਾਡੇ ਮੇਨਟੇਨੈਂਸ 'ਤੇ ਲੱਗੂ ਦਸ ਸਾਲਾਂ 'ਚ, ਕੋਈ ਬਹੁਤਾ ਤਾਂ ਨਹੀਂ ਲਾਇਆ। ਅਗਲਾ ਕੁੱਲ ਖਰਚਾ ਜਿਹੜਾ ਦਸ ਸਾਲਾਂ ਦਾ ਆ ਗਿਆ, ਇਹਦੇ 'ਚ ਤੁਹਾਡਾ ਖਰੀਦ ਦਾ ਮੁੱਲ ਹੋ ਗਿਆ, ਤੁਹਾਡਾ ਵਿਆਜ ਹੋ ਗਿਆ, ਤੁਹਾਡਾ ਬੀਮਾ ਤੇ ਤੁਹਾਡੀ ਮੇਨਟੇਨੈਂਸ, ਠੀਕ ਹੈ। ਸਾਢੇ ਅੱਠ ਲੱਖ ਰੁਪਏ ਦੀ ਗੱਡੀ ਸੀ, ਚਾਰ ਲੱਖ ਸਤਾਹਠ ਹਜ਼ਾਰ ਵਿਆਜ ਬਣ ਗਿਆ, ਇੱਕ ਲੱਖ ਪੰਦਰਾਂ ਹਜ਼ਾਰ ਆਪਣਾ ਬੀਮਿਆਂ ਦਾ ਬਣ ਗਿਆ, ਪਚਾਸੀ ਹਜ਼ਾਰ ਰੁਪਈਆ ਮੇਨਟੇਨੈਂਸ ਦਾ ਬਣ ਗਿਆ, ਪੰਦਰਾਂ ਲੱਖ ਸਤਾਰਾਂ ਹਜ਼ਾਰ ਰੁਪਈਏ ਦੇ ਹੇਠਾਂ ਆ ਗਏ ਮੇਰੇ ਵੀਰੋ। ਸਮਝਦੇ ਹੋ ਗੱਲ? ਜਿਹੜੇ ਕਹਿੰਦੇ ਨਾ ਵੀ ਚਲੋ ਆਪਾਂ ਤਾਂ ਨਵੀਂ ਹੀ ਲਵਾਂਗੇ ਬਈ, ਪੁਰਾਣੀਆਂ ਦੇ ਤਾਂ ਖਰਚੇ ਬਹੁਤ ਹੈ। ਕਿੰਨੇ ਕੁ ਖਰਚੇ ਬਹੁਤ ਹੈ ਬਾਈ? ਮੇਨਟੇਨੈਂਸ 'ਤੇ ਕਿੰਨਾ ਕੁ ਜ਼ਿਆਦਾ ਲਾ ਦੋਗੇ? ਵੱਧੋ ਵੱਧ ਇੰਜਣ ਹੋ ਜਾਊਗਾ ਆ ਕੇ, ਹੈਂ, ਵੱਧੋ ਵੱਧ ਇੱਕ ਅੱਧੀ ਵਾਰ ਰੰਗ ਹੋ ਜੂਗੀ, ਪੱਚੀ ਹਜ਼ਾਰ ਰੰਗ 'ਤੇ ਲੱਗਦਾ, ਪੱਚੀ ਤੀਹ ਹਜ਼ਾਰ ਇੰਜਣ 'ਤੇ ਲੱਗਦਾ, ਪਚਵੰਜਾ ਹਜ਼ਾਰ ਹੀ ਲੱਗਿਆ। ਚਲੋ ਅਗਲਾ ਦੱਸਦੇ ਹਾਂ। ਤੇ ਤੁਹਾਨੂੰ ਕੁੱਲ ਘਾਟਾ ਕਿੰਨਾ ਪਿਆ ਬਈ? ਪੰਦਰਾਂ ਲੱਖ ਸਤਾਰਾਂ ਹਜ਼ਾਰ ਰੁਪਈਆ ਤੁਹਾਡਾ ਖਰਚ ਹੋਇਆ, ਦੋ ਲੱਖ ਬਾਰਾਂ ਹਜ਼ਾਰ ਦੀ ਗੱਡੀ ਵਿਕੀ, ਤੇਰਾਂ ਲੱਖ ਰੁਪਈਆ ਤੁਹਾਨੂੰ ਘਾਟਾ ਪੈ ਜਾਊਗਾ ਦਸ ਸਾਲਾਂ ਬਾਅਦ। ਨੋਟ ਕਰਕੇ ਰੱਖ ਲਓ ਮੇਰੇ ਵੀਰ। ਅਗਲੀ ਹੁਣ ਮੈਂ ਗੱਲ ਕਰਦਾ ਜੇ ਦਸ ਸਾਲ ਪੁਰਾਣੀ ਗੱਡੀ ਖਰੀਦਦੇ ਹਾਂ, ਮੰਨ ਲਿਆ ਵੀ ਕੋਈ ਚੌਵੀ ਹੁਣ ਜਿਵੇਂ ਚੌਦਾਂ ਮਾਡਲ ਗੱਡੀ ਤੁਸੀਂ ਖਰੀਦੋ, ਸਵਿਫਟ ਹੀ ਵੀ ਐਕਸ ਆਈ ਦੀ ਵੀ ਗੱਲ ਕਰਦਾ, ਗੱਡੀ ਤੁਹਾਨੂੰ ਮਿਲ ਜੂ ਚੌਦਾਂ ਮਾਡਲ ਤਿੰਨ ਲੱਖ ਦੇ ਕਰੀਬ ਵੀ ਐਕਸ ਆਈ, ਜੋੜੀ ਚੱਲੋ। ਇਹਦਾ ਵੀ ਵਿਆਜ ਦਾ ਖਰਚਾ ਪੂਰੀ ਤਿੰਨ ਲੱਖ ਅਮਾਉਂਟ 'ਤੇ ਮੈਂ ਗਿਆਰਾਂ ਪਰਸੈਂਟ ਲਾਇਆ, ਠੀਕ ਹੈ ਜੀ। ਤੇ ਰੇਟ ਆਫ ਇੰਟਰਸਟ ਜਿਹੜਾ ਗਿਆਰਾਂ ਪਰਸੈਂਟ ਲਾਇਆ ਪੰਜ ਸਾਲ ਵਾਸਤੇ। ਕੁੱਲ ਇਹਦਾ ਜਿਹੜਾ ਵਿਆਜ ਬਣ ਗਿਆ ਤਿੰਨ ਲੱਖ ਰੁਪਏ ਦਾ ਗਿਆਰਾਂ ਪਰਸੈਂਟ ਦੇ ਹਿਸਾਬ ਨੂੰ ਪੰਜ ਸਾਲਾਂ ਦਾ ਬਣ ਗਿਆ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਠੀਕ ਹੈ। ਟੋਟਲ ਚਾਰ ਪੈਂਹਠ ਹੋ ਗਿਆ। ਹੁਣ ਆਪਾਂ ਡੈਪਰੀਸ਼ੀਏਸ਼ਨ ਦੀ ਗੱਲ ਕਰ ਲਈਏ ਵੀ ਗੱਡੀ ਘਾਟਾ ਕਿੰਨਾ ਪਾਊ। ਦਸ ਸਾਲ ਪੁਰਾਣੀ ਕਾਰ ਉਦੋਂ ਗਾਂਹ ਵਾਲੇ ਦਸ ਸਾਲਾਂ ਵਿੱਚ ਮੰਨ ਲਓ ਵੀ ਅੱਸੀ ਪਰਸੈਂਟ ਘੱਟ ਜਾਂਦੀ ਹੈ, ਠੀਕ ਹੈ। ਤੇ ਤਿੰਨ ਲੱਖ ਰੁਪਏ ਦੀ ਜਿਹੜੀ ਗੱਡੀ ਹੈ ਤੇ ਅੱਸੀ ਪਰਸੈਂਟ ਘੱਟ ਕੇ ਰਹਿ ਗਈ ਉਹ ਤੁਹਾਡੀ ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਘਾਟਾ ਪਊ, ਮਤਲਬ ਸੱਠ ਹਜ਼ਾਰ ਦੀ ਰਹਿ ਜੂਗੀ। ਜਮਾਂ ਮਤਲਬ ਬੱਤ ਰੇਟ ਲਾਇਆ ਵੀ ਇੱਧਰੋਂ ਮੈਂ ਪੂਰਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ। ਦਸ ਸਾਲ ਬਾਅਦ ਤੁਹਾਡੀ ਗੱਡੀ ਕਿੰਨੇ ਦੀ ਵਿਕੂ? ਮੰਨ ਲਓ ਵੀ ਵੀਹ ਸਾਲ ਹੋ ਗਏ ਨਾ, ਦਸ ਸਾਲ ਪੁਰਾਣੀ ਲਈ ਸੀ, ਉਹ ਦਸ ਸਾਲ ਵੇਚ ਰਹੇ। ਜਿਵੇਂ ਹੁਣ ਪੰਜ ਮਾਡਲ ਗੱਡੀ ਹੋਵੇ ਸੱਠ ਹਜ਼ਾਰ ਰੁਪਏ ਦੀ, ਜ਼ਿਆਦਾ ਤਾਂ ਹੀ ਲਾਇਆ, ਠੀਕ ਹੈ। ਤੁਸੀਂ ਇਹ ਨਾ ਸੋਚੋ ਵੀ ਮੈਂ ਪੁਰਾਣੀ ਗੱਡੀ ਦੀ ਤਰਫਦਾਰੀ ਕਰ ਰਿਹਾ। ਸੱਠ ਹਜ਼ਾਰ ਦੀ ਵਿਕ ਜੂ ਆਰਾਮ ਨਾਲ ਕਬਾੜ 'ਚ। ਰਜਿਸਟ੍ਰੇਸ਼ਨ ਤੇ ਟਰਾਂਸਫਰ ਦੇ ਖਰਚੇ ਦਸ ਹਜ਼ਾਰ ਰੁਪਈਆ, ਪੰਜ ਹੀ ਲੱਗਦਾ ਵੈਸੇ, ਚਲੋ ਮੈਂ ਦਸ ਲਾ ਲਿਆ। ਉਦੋਂ ਬਾਅਦ ਬੀਮਿਆਂ ਦੇ ਖਰਚੇ ਮੇਰੇ ਵੀਰ, ਪਹਿਲੇ ਜਿਹੜਾ ਪੰਜ ਸਾਲਾਂ ਦੇ ਬੀਮਿਆਂ ਦੇ ਖਰਚੇ ਨੇ ਉਹ ਪੰਜ ਹਜ਼ਾਰ ਰੁਪਈਏ ਦੇ ਹਿਸਾਬ ਨੂੰ, ਪੰਜ ਸਾਲਾਂ ਦਾ ਪੱਚੀ ਹਜ਼ਾਰ ਬਣ ਗਿਆ। ਅਗਲੇ ਪੰਜ ਸਾਲ ਦਾ ਮੈਂ ਇਹ ਸੋਚ ਕੇ ਸੱਤ ਹਜ਼ਾਰ ਰੁਪਈਆ ਲਾ ਲਿਆ ਵੀ ਹੋ ਸਕਦਾ ਬੀਮਿਆਂ ਦੇ ਖਰਚੇ ਵੱਧ ਜਾਣ ਆਉਣ ਵਾਲੇ ਪੰਜ ਸਾਲਾਂ 'ਚ, ਤਾਂ ਉਹਦਾ ਪੈਂਤੀ ਹਜ਼ਾਰ ਰੁਪਈਆ ਹੋ ਗਿਆ ਅਗਲਿਆਂ ਦਾ, ਠੀਕ ਹੈ। ਟੋਟਲ ਬੀਮਿਆਂ 'ਤੇ ਦਸ ਸਾਲਾਂ ਦਾ ਤੁਹਾਡਾ ਸੱਠ ਹਜ਼ਾਰ ਰੁਪਈਆ ਲੱਗੂਗਾ। ਮੇਨਟੇਨੈਂਸ ਦਾ ਪਹਿਲੇ ਪੰਜ ਸਾਲਾਂ ਦਾ ਪਹਿਲੇ ਪੰਜ ਸਾਲਾਂ ਦਾ ਬਾਰਾਂ ਹਜ਼ਾਰ ਰੁਪਈਆ ਸਾਲ ਦਾ ਮੈਂ ਲਾਇਆ, ਅਤੇ ਪਹਿਲੇ ਪੰਜ ਉਹਦਾ ਆਪਾਂ ਸੱਤ ਹਜ਼ਾਰ ਲਾਇਆ ਸੀ, ਸੱਠ ਹਜ਼ਾਰ ਰੁਪਈਆ ਪਹਿਲੇ ਪੰਜ ਸਾਲ ਦਾ ਬਣ ਗਿਆ। ਉਦੋਂ ਬਾਅਦ ਹਰੇਕ ਸਾਲ ਪੰਦਰਾਂ ਹਜ਼ਾਰ ਰੁਪਈਆ ਅਗਲੇ ਪੰਜ ਸਾਲ, ਤਾਂ ਉਦੋਂ ਦਾ ਪਝੱਤਰ ਹਜ਼ਾਰ ਰੁਪਈਆ ਬਣ ਗਿਆ। ਟੋਟਲ ਤੁਹਾਡੀ ਮੇਨਟੇਨੈਂਸ ਆ ਗਈ ਇੱਕ ਲੱਖ ਪੈਂਤੀ ਹਜ਼ਾਰ। ਸੋ ਇਹਦੇ 'ਤੇ ਦਸ ਸਾਲਾਂ ਪੁਰਾਣੀ ਵਾਲੀ ਗੱਡੀ ਦਾ ਦਸ ਸਾਲਾਂ ਦਾ ਖਰਚਾ ਤੁਹਾਡਾ ਪਊ। ਸਭ ਤੋਂ ਪਹਿਲਾਂ ਖਰੀਦ ਮੁੱਲ, ਉਦੋਂ ਬਾਅਦ ਵਿਆਜ, ਉਦੋਂ ਬਾਅਦ ਰਜਿਸਟ੍ਰੇਸ਼ਨ, ਬੀਮਾ ਅਤੇ ਮੇਨਟੇਨੈਂਸ। ਤਿੰਨ ਲੱਖ ਦੀ ਗੱਡੀ, ਇੱਕ ਲੱਖ ਪੈਂਹਠ ਹਜ਼ਾਰ ਵਿਆਜ, ਦਸ ਹਜ਼ਾਰ ਰੁਪਈਆ ਤੁਹਾਡਾ ਰਜਿਸਟ੍ਰੇਸ਼ਨ ਦਾ, ਸੱਠ ਹਜ਼ਾਰ ਬੀਮਿਆਂ ਦਾ, ਇੱਕ ਪੈਂਤੀ ਮੇਨਟੇਨੈਂਸ ਦਾ, ਛੇ ਲੱਖ ਸੱਤਰ ਹਜ਼ਾਰ ਰੁਪਈਏ ਦੀ ਤੁਹਾਨੂੰ ਟੋਟਲ ਗੱਡੀ ਪਊ। ਇਹਦੇ ਕੁੱਲ ਘਾਟਾ ਤੁਹਾਡਾ ਪੈ ਗਿਆ ਛੇ ਲੱਖ ਸੱਤਰ ਹਜ਼ਾਰ ਰੁਪਈਆ ਤੁਹਾਡਾ ਖਰਚਾ ਆਇਆ, ਸੱਠ ਹਜ਼ਾਰ ਦੀ ਗੱਡੀ ਵਿਕ ਗਈ, ਛੇ ਲੱਖ ਦਸ ਹਜ਼ਾਰ ਰੁਪਈਆ ਤੁਹਾਡਾ ਖਰਚਾ ਘਾਟਾ ਇਹਦੇ 'ਚ ਤੁਹਾਨੂੰ ਪਿਆ। ਸੋ ਹੁਣ ਤੁਸੀਂ ਦੇਖ ਲਓ ਵੀ ਇੱਕ ਪਾਸੇ ਛੇ ਲੱਖ ਦਸ ਹਜ਼ਾਰ ਰੁਪਈਆ ਘਾਟਾ, ਇੱਕ ਤੇਰਾਂ ਲੱਖ ਰੁਪਈਆ ਘਾਟਾ ਸੀਗਾ। ਸੋ ਬਈ ਇੰਨਾ ਫਰਕ ਹੈ। ਇਹ ਤਾਂ ਆਪਾਂ ਅੱਠ ਲੱਖ ਵਾਲੀ ਗੱਡੀ ਦੀ ਗੱਲ ਕੀਤੀ ਹੈ, ਹੈਂ ਮੰਨ ਲਓ ਵੀ ਸੱਤ ਲੱਖ ਰੁਪਈਏ ਵਾਂਗੂ ਘਾਟਾ ਆ ਗਿਆ, ਫਰਕ ਆ ਗਿਆ ਘਾਟੇ ਦਾ। ਹੁਣ ਉਹ ਸੱਤ ਲੱਖ ਰੁਪਈਏ ਦੇ ਵਿੱਚ ਤੁਸੀਂ ਇੱਕ ਕਾਰ ਹੋਰ ਲੈ ਸਕਦੇ ਹੋ, ਵੀ ਪੁਰਾਣੀਆਂ ਕਾਰਾਂ ਦੋ ਲੈ ਸਕਦੇ ਹੋ ਇੱਕ ਦੇ ਮੁੱਲ 'ਚ। ਜਿਹੜੇ ਵੀਰ ਇਹ ਗੱਲ ਕਹਿ ਦਿੰਦੇ ਨਾ ਵੀ ਮੇਰਾ ਤਾਂ ਜੀ ਵੀ ਪੁਰਾਣੀ ਕਾਰ ਤਾਂ ਖਰਚਾ ਵੱਧ ਕਰਾਉਂਦੀ ਹੈ, ਨਵੀਂ ਲੈਂਦੇ ਹਾਂ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਮੇਰਾ ਮਕਸਦ ਇਹ ਹੈ ਕਿ ਜਿਹੜਾ ਤੁਹਾਡਾ ਪੰਜ ਸੱਤ ਲੱਖ ਰੁਪਈਆ ਬਚੂਗਾ, ਉਹ ਆਪਦੇ ਬੱਚਿਆਂ ਦੀ ਫਿਊਚਰ ਦੀ ਪੜ੍ਹਾਈ ਵਾਸਤੇ ਲਾਓ। ਕੱਲ੍ਹ ਨੂੰ ਤੁਹਾਡੀ ਕੁੜੀ ਜਾਂ ਮੁੰਡਾ ਨੀਟ ਦਾ ਐਗਜ਼ਾਮ ਕੱਢ ਗਿਆ ਜਾਂ ਨਹੀਂ ਕੱਢ ਸਕਿਆ, ਉਹਨੇ ਕਿਹਾ ਮੈਂ ਡਾਕਟਰ ਬਣਨਾ, ਤੁਹਾਨੂੰ ਸੀਟ ਖਰੀਦਣੀ ਪਈ ਜਾਂ ਕੋਈ ਮਹਿੰਗਾ ਕੋਰਸ ਕਰਾਉਣਾ ਪਿਆ, ਫਿਰ ਕੀ ਕਰੋਗੇ? ਫਿਰ ਉਹ ਸਵਿਫਟ ਪੁਰਾਣੀ ਵੇਚੋਗੇ? ਘੱਟੋ ਘੱਟ ਜੇ ਜਿਹੜੇ ਵੀ ਬੰਦੇ ਨੇ ਕਾਰ ਲੈਣੀ ਹੈ, ਜਿੰਨੇ ਕੁ ਦੀ ਤੁਸੀਂ ਕਾਰ ਲੈ ਰਹੇ ਹੋ ਉਨੇ ਕੁ ਪੈਸੇ ਆਪਦੇ ਬੱਚਿਆਂ ਦੇ ਨਾਮ ਕਿਸੇ ਬੈਂਕ 'ਚ ਧਰ ਦਿਓ ਪਹਿਲਾਂ, ਫਿਰ ਗੱਡੀਆਂ ਕਨੀ ਹੋਇਓ ਬਾਈ। ਇਹ ਇਹ ਸ਼ੋਸ਼ੇਬਾਜ਼ੀ ਦੇ ਵਿੱਚ ਕੁਛ ਨਹੀਂ ਰੱਖਿਆ। ਮੈਂ ਨਹੀਂ ਕਹਿੰਦਾ ਮੈਂ ਇੱਥੋਂ ਪੁਰਾਣੀ ਕਾਰ ਆ ਕੇ ਲਓ, ਮੈਂ ਤੁਹਾਨੂੰ ਸਿਰਫ ਇੰਨੀ ਗੱਲ ਦੱਸੀ ਵੀ ਨਵੀਂ ਤੇ ਪੁਰਾਣੀ ਕਾਰ ਦੇ ਵਿੱਚ ਫਰਕ ਕਿੰਨਾ ਹੁੰਦਾ। Thank you very much, love you all.